ਮਾਤਾਵਾਂ, ਭੈਣਾਂ, ਚੱਲ ਰਹੇ ਇਸ ਮੋਰਚੇ ਵਿੱਚ ਅਸੀਂ ਔਰ ਤੁਸੀਂ ਇਸ ਮੋਰਚੇ ਦਾ ਸਾਥ ਦੇਣ ਲਈ ਇਕੱਤਰ ਹੋਏ ਆ। ਮੇਰੇ ਤੋਂ ਪਹਿਲਾਂ ਬੜੇ ਪਿਆਰ ਨਾਲ ਗੁਰੂ ਕੇ ਕੀਰਤਨੀਏ ਗੁਰਬਾਣੀ ਸ਼ਬਦ ਨਾਲ ਸਾਨੂੰ ਔਰ ਤੁਹਾਨੂੰ ਨਿਹਾਲ ਕਰ ਰਹੇ ਸਨ। ਆਓ, ਇਸ ਸਟੇਜ ਵੱਲੋਂ ਕੁਝ ਸਮਾਂ ਦੇ ਕੇ ਸਾਨੂੰ ਨਿਵਾਜਿਆ ਹੈ। ਸਾਰੀ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਸਾਰੇ ਜਾਣੇ ਸਾਹਿਬੇ ਕਮਾਲ ਸਰੋਂ ਔਰ ਤੁਸੀਂ ਹਾਜ਼ਰੀ ਲਵਾ ਰਹੇ ਆ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਬਚਨ ਮੈਨੂੰ ਵਾਰ-ਵਾਰ ਚੇਤੇ ਆ ਰਹੇ ਨੇ, ਵਾਰ-ਵਾਰ ਯਾਦ ਆ ਰਹੇ ਨੇ। ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਆਪਣੀ ਬਾਣੀ ਅੰਦਰ ਬਚਨ ਕਰਦੇ ਆ। ਮਹਾਰਾਜ ਕਹਿੰਦੇ, ਭੈ ਕਾਹੂ ਕੋ ਦੇਤ ਨਹਿ, ਨਹਿ ਪੈ ਮਾਨਤ ਆਨ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਚਾਰ ਉਦਾਸੀਆਂ ਧਾਰਨ ਕਰਕੇ ਗੁਰਮੁਖੋ ਵਾਪਸੀ ਚੌਥੀ ਉਦਾਸੀ ਦੀ ਸਮਾਪਤੀ ਕਰ ਰਹੇ ਨੇ, ਉਸ ਉਦਾਸੀ ਦੀ ਸਮਾਪਤੀ ਕਰਦਿਆਂ ਵਾਪਸ ਆਉਂਦਿਆਂ ਬਟਾਲੇ ਦੇ ਕੋਲ ਇੱਕ ਅਚਲ ਸਾਹਿਬ ਨਾਮ ਦਾ ਸਥਾਨ ਹੈ, ਜਿੱਥੇ ਗੁਰਮੁਖੋ ਸ਼ਿਵ ਜੀ ਦਾ ਬਹੁਤ ਵੱਡਾ ਮੰਦਿਰ ਬਣਿਆ, ਸਥਾਨ ਬਣਿਆ। ਸ਼ਿਵਰਾਤਰੀ ਦਾ ਦਿਨ ਸੀ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਜਾਂਦੇ ਜਾਂਦੇ ਮਰਦਾਨੇ ਨੂੰ ਕਹਿੰਦੇ, ਮਰਦਾਨਿਆ, ਅੱਜ ਸ਼ਿਵਰਾਤਰੀ ਦਾ ਦਿਨ ਹੈ, ਬੜੇ ਦੂਰ ਦੁਰਾਡੇ ਤੋਂ ਲੋਕ ਇਹ ਸ਼ਿਵਰਾਤਰੀ ਦੇ ਮੇਲੇ ਵਿੱਚ ਇਕੱਠੇ ਹੁੰਦੇ ਨੇ। ਪਹਾੜਾਂ ਦੀਆਂ ਕੰਧਰਾਂ ਵਿੱਚੋਂ ਜੋਗੀ ਜਤੀ ਤਪੀ ਨਿਕਲ ਕੇ ਇਹ ਸ਼ਿਵਰਾਤਰੀ ਦੇ ਮੇਲੇ ਦਾ ਆਨੰਦ ਮਾਣਨ ਲਈ ਆਉਂਦੇ ਹੈ। ਕਿਉਂ ਨਾ ਆਪਾਂ ਵੀ ਇਸ ਮੇਲੇ ਵਿੱਚ ਸ਼ਿਰਕਤ ਕਰੀਏ? ਮਹਾਰਾਜ, ਜਿਵੇਂ ਆਪ ਜੀ ਦਾ ਹੁਕਮ ਹੈ। ਗੁਰੂ ਨਾਨਕ ਸਾਹਿਬ ਗਏ। ਮੈਂ ਟੂਕ ਮਾਤਰ ਆਪ ਜੀ ਨੂੰ ਬੇਨਤੀ ਕਰਨੀ ਹੈ। ਮਹਾਰਾਜ ਗਏ, ਅੱਗੇ ਜੋਗੀ ਬੈਠੇ ਨੇ, ਗੁਰੂ ਨਾਨਕ ਸਾਹਿਬ ਨੂੰ ਸਵਾਲ ਕਰਦੇ ਆ, ਕਹਿੰਦੇ, ਮਹਾਰਾਜ, ਚੌਥੀ ਉਦਾਸੀ ਤੁਸੀਂ ਆਰੰਭ ਕੀਤੀ ਸੀ, ਸਮਾਪਤੀ ਕਰ ਰਹੇ ਹੋ। ਚਾਰ ਉਦਾਸੀਆਂ ਧਾਰਨ ਕੀਤੀਆਂ, ਚਾਰੇ ਉਦਾਸੀਆਂ ਦੇ ਵਿੱਚੋਂ ਲਾਸਟ ਉਦਾਸੀ ਦੀ ਸਮਾਪਤੀ ਕਰ ਰਹੇ ਹੋ, ਤੇ ਹੁਣ ਕਿੱਥੇ ਜਾਓਗੇ? ਗੁਰੂ ਨਾਨਕ ਸਾਹਿਬ ਕਹਿੰਦੇ, ਮੈਂ ਆਪਣੇ ਘਰ ਜਾ ਰਿਹਾ ਹਾਂ। ਅੱਗੋਂ ਜੋਗੀ ਕਹਿੰਦੇ, ਬੜੇ ਦੁੱਖ ਦੀ ਗੱਲ ਹੈ। ਮਹਾਰਾਜ ਗੁਰੂ ਨਾਨਕ ਸਾਹਿਬ ਕਹਿੰਦੇ, ਜੋਗੀਓ, ਦੁੱਖ ਦੀ ਗੱਲ ਕਿਉਂ ਹੈ? ਮੈਂ ਉਦਾਸੀਆਂ ਘਰ ਤੋਂ ਹੀ ਆਰੰਭ ਕੀਤੀਆਂ ਸੀ ਤੇ ਅੱਜ ਮੈਂ ਇਹ ਚੌਥੀ ਉਦਾਸੀ ਦੀ ਸਮਾਪਤੀ ਕਰ ਰਿਹਾ ਤੇ ਘਰ ਹੀ ਜਾਣਾ ਹੈ। ਜੋਗੀ ਕਹਿੰਦੇ, ਮਹਾਰਾਜ, ਦੁੱਖ ਦੀ ਗੱਲ ਇਸ ਕਰਕੇ ਹੈ ਵੀ ਜਿਹੜੇ ਦਿਨ ਪਹਿਲੇ ਦਿਨ ਤੁਸੀਂ ਘਰੋਂ ਨਿਕਲੇ ਸੀ, ਸਾਨੂੰ ਬੜੀ ਖੁਸ਼ੀ ਹੋਈ ਸੀ ਕਿ ਦੁਨੀਆ ਦੇ ਪੈਗੰਬਰ ਗੁਰੂ ਨਾਨਕ ਸਾਹਿਬ ਨੇ ਘਰ-ਬਾਰ ਕੁਟੰਬ ਨੂੰ ਤਿਆਗ ਦਿੱਤਾ, ਜਿਹੜੇ ਕੁਟੰਬ ਵਿੱਚ ਰਹਿ ਕੇ ਵਾਹਿਗੁਰੂ ਪਰਮੇਸ਼ਰ ਦੀ ਬੰਦਗੀ ਨਹੀਂ ਹੋ ਸਕਦੀ। ਮਹਾਰਾਜ ਕਹਿੰਦੇ ਠੀਕ ਹੈ, ਤੇ ਅੱਜ ਤੁਹਾਨੂੰ ਦੁੱਖ ਕਿਉਂ ਹੈ, ਸੋਗ ਕਿਉਂ ਹੈ? ਕਹਿੰਦੇ ਮਹਾਰਾਜ ਦੁੱਖ ਤਕਲੀਫ ਅੱਜ ਇਸ ਕਰਕੇ ਹੈ ਕਿ ਜਿਹੜੇ ਕੁਟੰਬ ਨੂੰ, ਜਿਹੜੇ ਜੰਜਾਲ ਵਿੱਚੋਂ ਤੁਸੀਂ ਨਿਕਲ ਕੇ ਬਾਹਰ ਆਏ ਸੀ, ਅੱਜ ਚੌਥੀ ਉਦਾਸੀ ਸਮਾਪਤ ਕਰਕੇ ਫੇਰ ਉਸੇ ਜੰਜਾਲ ਵਿੱਚ ਜਾ ਰਹੇ ਹੋ, ਭਾਵ ਘਰ ਵਿੱਚ ਜਾ ਰਹੇ ਹੋ। ਮਹਾਰਾਜ ਕਹਿੰਦੇ ਜੋਗੀਓ ਮਤਲਬ ਕੀ ਇਹਦਾ? ਕਹਿੰਦੇ ਮਤਲਬ ਇਹ ਹੈ ਮਹਾਰਾਜ, ਅਸੀਂ ਘਰ ਨੂੰ, ਪਰਿਵਾਰ ਨੂੰ, ਕੁਟੰਬ ਨੂੰ, ਗ੍ਰਸਤੀ ਜੀਵਨ ਨੂੰ ਚੰਗਾ ਨਹੀਂ ਮੰਨਦੇ, ਚੰਗਾ ਨਹੀਂ ਮੰਨਦੇ। ਤੇ ਅੱਗੋਂ ਗੁਰੂ ਨਾਨਕ ਸਾਹਿਬ ਕਹਿੰਦੇ ਜੋਗੀਓ ਤੁਸੀਂ ਗ੍ਰਸਤੀਆਂ ਨੂੰ, ਪਰਿਵਾਰ ਨੂੰ, ਘਰ ਨੂੰ ਚੰਗਾ ਨਹੀਂ ਮੰਨਦੇ, ਉਹ ਤੁਹਾਡੀ ਸੋਚ ਹੈ, ਪਰ ਮੇਰਾ ਤੇ ਉਪਦੇਸ਼ ਹੀ ਹਮੇਸ਼ਾ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਰਿਹਾ ਹੈ। ਸਾਰੀ ਜ਼ਿੰਦਗੀ ਚਾਰ ਉਦਾਸੀਆਂ ਵਿੱਚ ਨਾਰਾ ਹੀ ਮੈਂ ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ ਦਾ ਨਾਰਾ ਲਾਇਆ ਹੈ। ਤੇ ਮੈਂ ਇਹ ਆਪਣੇ ਹਰ ਇੱਕ ਸਿੱਖ ਨੂੰ ਇਹ ਉਪਦੇਸ਼ ਦਿੱਤਾ ਹੈ ਕਿ ਪਰਿਵਾਰ ਵਿੱਚ ਰਹਿੰਦੇ ਆ, ਗ੍ਰਸਤੀ ਜੀਵਨ ਵਿੱਚ ਰਹਿੰਦੇ ਆ, ਘਰ ਵਿੱਚ ਰਹਿੰਦੇ ਆ, ਕਿਰਤ ਕਰਨੀ ਹੈ, ਨਾਮ ਜਪਣਾ ਹੈ ਤੇ ਵੰਡ ਛਕਣਾ ਹੈ, ਤੇ ਤੁਹਾਨੂੰ ਉਸ ਅਕਾਲ ਪੁਰਖ ਵਾਹਿਗੁਰੂ ਦੀ ਗੋਦ ਜ਼ਰੂਰ ਪ੍ਰਾਪਤ ਹੋਵੇਗੀ। ਉਹ ਜੋਗੀ ਕਹਿੰਦੇ ਮਹਾਰਾਜ ਕਦੇ ਵੀ ਨਹੀਂ ਹੋ ਸਕਦਾ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਜੋਗੀਓ ਜੇ ਤੁਹਾਨੂੰ ਗ੍ਰਸਤੀ ਲੋਕ ਇੰਨੀ ਮਾੜੇ ਲੱਗਦੇ ਐ, ਇਉਂ ਦੱਸੋ ਵੀ ਜਦੋਂ ਤੁਹਾਨੂੰ ਪੇਟ ਦੀ ਭੁੱਖ ਹੈ ਜਿਹੜੀ ਉਹ ਸਤਾਉਂਦੀ ਹੈ, ਜਦੋਂ ਪੇਟ ਤੁਹਾਡਾ ਦਾਣਾ ਮੰਗਦਾ, ਰੋਟੀ ਮੰਗਦਾ, ਤੁਸੀਂ ਉਦੋਂ ਕੀ ਕਰਦੇ ਹੋ? ਅੱਗੋਂ ਜੋਗੀ ਕਹਿੰਦੇ ਜੀ ਸਾਡੇ ਕੰਦਰਾਂ ਵਿੱਚੋਂ ਨਿਕਲਦੇ ਐ, ਘਰਾਂ ਵਿੱਚ ਆਉਂਦੇ ਆ, ਘਰਾਂ ਵਿੱਚੋਂ ਗਜਾ ਡਾਲੀ ਕਰਕੇ ਲਿਆਉਂਦੇ ਆ, ਪ੍ਰਸ਼ਾਦਾ ਮੰਗ ਕੇ ਲਿਆਉਂਦੇ ਆ, ਤੇ ਅਸੀਂ ਉਹ ਛਕਦੇ ਆ, ਅਸੀਂ ਆਪ ਤੇ ਬਣਾਉਂਦੇ ਨਹੀਂ, ਅਸੀਂ ਤੇ ਵਿਆਹੇ ਵਰੇ ਹੈ ਹੀ ਨਹੀਂ, ਘਰਾਂ ਵਿੱਚ ਰਹਿੰਦੇ ਹੀ ਨਹੀਂ। ਮਹਾਰਾਜ ਕਹਿੰਦੇ ਜਿਹੜਾ ਪ੍ਰਸ਼ਾਦਾ ਡਾਲੀ ਤੁਸੀਂ ਮੰਗ ਕੇ ਲਿਆਉਂਦੇ ਹੋ, ਉਹ ਗ੍ਰਸਤੀਆਂ ਦੇ ਘਰਾਂ ਵਿੱਚੋਂ ਆਉਂਦਾ ਹੈ, ਤੇ ਉਹ ਗ੍ਰਸਤੀ ਉਹ ਨੇ ਜਿਹੜੇ ਹੱਥਾਂ ਨਾਲ ਕਿਰਤ ਕਰਦੇ ਐ, ਦਾਣਾ ਆਪ ਉਗਾਉਂਦੇ ਐ ਜਾਂ ਆਪ ਕਮਾਉਂਦੇ ਐ, ਤੇ ਗ੍ਰਸਤੀਆਂ ਦੇ ਘਰਾਂ ਦੀਆਂ ਰੋਟੀਆਂ ਖਾ ਕੇ, ਗ੍ਰਸਤੀਆਂ ਦੇ ਘਰਾਂ ਵਿੱਚੋਂ ਦਾਣਾ ਖਾ ਕੇ ਉਹਨਾਂ ਗ੍ਰਸਤੀਆਂ ਨੂੰ ਮਾੜਾ ਆਖਣਾ ਜੋਗੀਓ ਤੁਹਾਡੇ ਵਾਸਤੇ ਚੰਗੀ ਗੱਲ ਨਹੀਂ ਹੈ। ਬਾਬੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਵਾਰਤਾ ਬੜੀ ਲੰਬੀ ਹੈ। ਗੁਰਮੁਖੋ ਢਹਿ ਪਏ, ਇਹ ਗੱਲ ਮੰਨਣ ਲਈ ਤਿਆਰ ਹੋ ਗਏ ਕਿ ਵਾਕਈ ਸਤਿਗੁਰੂ ਜੀ ਕਿਰਤ ਤੋਂ ਬਿਨਾਂ ਕੋਈ ਕੰਮ ਨਹੀਂ, ਜੇ ਕਿਰਤ ਨਹੀਂ ਤਾਂ ਸਾਡਾ ਜੋਗੀ ਬਣਿਆ ਵੀ ਕਿਸੇ ਕੰਮ ਦਾ ਨਹੀਂ, ਜੇ ਜੋਗੀ ਹੋ ਤਾਂ ਨਾਲ ਕਿਰਤ ਵੀ ਚਾਹੀਦੀ ਹੈ। ਮਹਾਰਾਜ ਗੁਰੂ ਨਾਨਕ ਸਾਹਿਬ ਨੇ ਸਾਨੂੰ ਇਹੀ ਫਲਸਫਾ ਸਿਖਾਇਆ ਕਿ ਭਾਈ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਤੇ ਗੁਰਮੁਖੋ ਗੁਰੂ ਵਾਹਿਗੁਰੂ।
ਵਾਹਿਗੁਰੂ।
ਇੱਕ ਓੰਕਾਰ।
ਇੱਕ ਓੰਕਾਰ।
ਸਤਿਨਾਮ।
ਸਤਿਨਾਮ।
ਕਰਤਾ ਪੁਰਖ।
ਕਰਤਾ ਪੁਰਖ।
ਨਿਰਭਉ।
ਨਿਰਭਉ।
ਨਿਰਵੈਰ।
ਨਿਰਵੈਰ।
ਅਕਾਲ ਮੂਰਤ।
ਅਕਾਲ ਮੂਰਤ।
ਅਜੂਨੀ ਸੈਭੰ।
ਅਜੂਨੀ ਸੈਭੰ।
ਗੁਰ ਪ੍ਰਸਾਦ।
ਗੁਰ ਪ੍ਰਸਾਦ।
ਜਪ।
ਜਪ।
ਆਦਿ ਸੱਚ।
ਆਦਿ ਸੱਚ।
ਜੁਗਾਦਿ ਸੱਚ।
ਜੁਗਾਦਿ ਸੱਚ।
ਹੈ ਭੀ ਸੱਚ।
ਹੈ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਹੋਸੀ ਭੀ ਸੱਚ।
ਵਾਹਿਗੁਰੂ।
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 ਸੁਣੀ ਅਰਦਾਸ ਸੁਆਮੀ ਮੇਰੇ, ਸੁਣੀ ਅਰਦਾਸ ਸੁਆਮੀ ਮੇਰੇ।
ਸੁਣੀ ਅਰਦਾਸ ਸੁਆਮੀ ਮੇਰੇ, ਸੁਣੀ ਅਰਦਾਸ ਸੁਆਮੀ ਮੇਰੇ।
ਸਰਬ ਕਲਾ ਬਣ ਆਈ, ਸਰਬ ਕਲਾ ਬਣ ਆਈ।
ਸਰਬ ਕਲਾ ਬਣ ਆਈ, ਸਰਬ ਕਲਾ ਬਣ ਆਈ।
ਪ੍ਰਗਟ ਭਈ ਸਗਲੇ ਜੁਗ ਅੰਤਰ, ਪ੍ਰਗਟ ਭਈ ਸਗਲੇ ਜੁਗ ਅੰਤਰ।
ਭਈ ਸਗਲੇ ਜੁਗ ਅੰਤਰ, ਪ੍ਰਗਟ ਭਈ ਸਗਲੇ ਜੁਗ ਅੰਤਰ।
ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ।
ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ।
ਗਿਆਨ ਧਿਆਨ ਕਿਛ ਕਰਮ ਨ ਜਾਣਾ, ਗਿਆਨ ਧਿਆਨ ਕਿਛ ਕਰਮ ਨ ਜਾਣਾ।
ਗਿਆਨ ਧਿਆਨ ਕਿਛ ਕਰਮ ਨ ਜਾਣਾ, ਗਿਆਨ ਧਿਆਨ ਕਿਛ ਕਰਮ ਨ ਜਾਣਾ।
ਸਾਰ ਨ ਜਾਣਾ ਤੇਰੀ, ਸਾਰ ਨ ਜਾਣਾ ਤੇਰੀ।
ਸਾਰ ਨ ਜਾਣਾ ਤੇਰੀ, ਸਾਰ ਨ ਜਾਣਾ ਤੇਰੀ।
ਸਭ ਤੋਂ ਵੱਡਾ ਸਤਿਗੁਰੂ ਨਾਨਕ, ਸਭ ਤੋਂ ਵੱਡਾ ਸਤਿਗੁਰੂ ਨਾਨਕ।
ਸਭ ਤੋਂ ਵੱਡਾ ਸਤਿਗੁਰ ਨਾਨਕ, ਸਭ ਤੋਂ ਵੱਡਾ ਸਤਿਗੁਰ ਨਾਨਕ।
ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ।
ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ।
ਮਲਾਰ ਮਹੱਲਾ ਪੰਜਵਾਂ।
ਮਲਾਰ ਮਹੱਲਾ ਪੰਜਵਾਂ।
ਹੇ ਗੋਬਿੰਦ ਹੇ ਗੋਪਾਲ, ਹੇ ਗੋਬਿੰਦ ਹੇ ਗੋਪਾਲ।
ਹੇ ਗੋਬਿੰਦ ਹੇ ਗੋਪਾਲ, ਹੇ ਗੋਬਿੰਦ ਗੋਪਾਲ।
ਹੇ ਦਇਆਲ ਲਾਲ, ਹੇ ਦਇਆਲ ਲਾਲ।
ਹੇ ਦਇਆਲ ਲਾਲ, ਹੇ ਦਇਆਲ ਲਾਲ।
ਪ੍ਰਾਨ ਨਾਥ ਅਨਾਥ ਸਖੇ, ਪ੍ਰਾਨ ਨਾਥ ਅਨਾਥ ਸਖੇ।
ਪ੍ਰਾਨ ਨਾਥ ਅਨਾਥ ਸਖੇ, ਪ੍ਰਾਨ ਨਾਥ ਅਨਾਥ ਸਖੇ।
ਦੀਨ ਦਰਦ ਨਿਵਾਰ, ਦੀਨ ਦਰਦ ਨਿਵਾਰ।
ਦੀਨ ਦਰਦ ਨਿਵਾਰ, ਦੀਨ ਦਰਦ ਨਿਵਾਰ।
ਹੇ ਸਮਰੱਥ ਅਗਮ ਪੂਰਨ, ਹੇ ਸਮਰੱਥ ਅਗਮ ਪੂਰਨ।
ਹੇ ਸਮਰੱਥ ਅਗਮ ਪੂਰਨ, ਹੇ ਸਮਰੱਥ ਅਗਮ ਪੂਰਨ।
ਮੋਹਿ ਮਇਆ ਧਾਰ, ਮੋਹਿ ਮਇਆ ਧਾਰ।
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 ਕੂਪ ਮਹਾ ਭਿਆਨ।
ਅੰਧ ਕੂਪ ਮਹਾ ਭਿਆਨ, ਅੰਧ ਕੂਪ ਮਹਾ ਭਿਆਨ।
ਨਾਨਕ ਪਾਰ ਉਤਾਰ, ਨਾਨਕ ਪਾਰ ਉਤਾਰ।
ਨਾਨਕ ਪਾਰ ਉਤਾਰ, ਨਾਨਕ ਪਾਰ ਉਤਾਰ।
ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ।
ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ।
ਵਿੱਚ ਬਾਣੀ ਅੰਮ੍ਰਿਤ ਸਾਰੇ, ਵਿੱਚ ਬਾਣੀ ਅੰਮ੍ਰਿਤ ਸਾਰੇ।
ਵਿੱਚ ਬਾਣੀ ਅੰਮ੍ਰਿਤ ਸਾਰੇ, ਵਿੱਚ ਬਾਣੀ ਅੰਮ੍ਰਿਤ ਸਾਰੇ।
ਗੁਰਬਾਣੀ ਕਹੈ ਸੇਵਕ ਜਨ ਮਨ, ਗੁਰਬਾਣੀ ਕਹੈ ਸੇਵਕ ਜਨ ਮਨ।
ਗੁਰਬਾਣੀ ਕਹੈ ਸੇਵਕ ਜਨ ਮਨ, ਗੁਰਬਾਣੀ ਕਹੈ ਸੇਵਕ ਜਨ ਮਨ।
ਪ੍ਰਤੱਖ ਗੁਰੂ ਨਿਸਤਾਰੇ, ਪ੍ਰਤੱਖ ਗੁਰੂ ਨਿਸਤਾਰੇ।
ਪ੍ਰਤੱਖ ਗੁਰੂ ਨਿਸਤਾਰੇ, ਪ੍ਰਤੱਖ ਗੁਰੂ ਨਿਸਤਾਰੇ।
ਵਾਹਿ। ਜੰਗ ਵਿੱਚ ਜਿੱਤ ਨਹੀਂ ਸਕਦੇ। ਜੇ ਸਾਡੇ ਕੋਲ ਬਾਣੀ ਹੈ ਤਾਂ ਗੁਰਮੁਖੋ ਹਰ ਜ਼ਿੰਦਗੀ ਦੀ ਜੰਗ ਅਸੀਂ ਜਿੱਤ ਸਕਦੇ ਹਾਂ। ਤੇ ਨਾਲ ਨਾਲ ਮੈਂ ਬੇਨਤੀ ਕਰੂੰਗਾ ਕਿ ਆਪ ਜੀ ਨੂੰ ਪਤਾ ਹੈ ਪੋਹ ਮਹੀਨਾ ਸਾਡੇ ਇਤਿਹਾਸ ਵਿੱਚ ਸਾਡੀ ਕੌਮ ਲਈ ਉਹ ਕੁਰਬਾਨੀਆਂ ਦਾ ਮਹੀਨਾ ਹੈ ਕਿ ਜਿਹੜੀਆਂ ਕੁਰਬਾਨੀਆਂ ਕਿਸੇ ਹੋਰ ਕੌਮ ਕੋਲ ਨਹੀਂ ਨੇ। ਇਹਨਾਂ ਕੁਰਬਾਨੀਆਂ ਨੂੰ ਅਸੀਂ ਜਿੱਥੇ ਯਾਦ ਕਰਦੇ ਹਾਂ, ਉੱਥੇ ਗੁਰਮੁਖੋ ਇਹਨਾਂ ਮਹਾਨ ਕੁਰਬਾਨੀਆਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਰਿਵਾਰ ਦੇ ਪਤਾ ਨਹੀਂ ਕਿੰਨੇ ਕੁ ਜੀ, ਗੁਰਮੁਖੋ ਕੱਲੇ 23 ਜੀ ਨਾ ਗਿਣਿਆ ਕਰੀਏ, ਜਿੰਨੇ ਸਿੰਘ ਸਿੰਘਣੀਆਂ ਬੱਚੇ ਬਜ਼ੁਰਗ ਇਸ ਮਹੀਨੇ ਵਿੱਚ ਸ਼ਹੀਦ ਹੋਏ, ਜਾਂ ਜਿਨ੍ਹਾਂ ਨੇ ਕੌਮ ਲਈ, ਧਰਮ ਲਈ, ਅਣਖ ਲਈ ਗੁਰਮੁਖ ਕੁਰਬਾਨੀਆਂ ਕੀਤੀਆਂ, ਉਹ ਸਾਰੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪਰਿਵਾਰ ਹੈ। ਕਿਉਂ? ਕਿਉਂਕਿ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਮਾਤਾਵਾਂ ਨੇ ਪੁੱਛਿਆ ਸੀ ਕਿ ਚਾਰ ਸਾਹਿਬਜ਼ਾਦੇ ਲਗਤੇ ਜਿਗਰ ਪੁੱਤਰ ਨਹੀਂ ਦਿਸਦੇ, ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਸੀ, ਕਹਿੰਦੇ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਸਾਨੂੰ ਕਈ ਹਜ਼ਾਰਾਂ ਵਿੱਚ ਜਿਉਂਦਿਆਂ ਵਿੱਚ ਛੱਡ ਕੇ ਗਏ ਸੀ। ਗੁਰਮੁਖੋ, ਜਿਹੜੇ ਅਜੇ ਤੱਕ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਸਿੱਖੀ ਜਿਨ੍ਹਾਂ ਨੇ ਅਜੇ ਤੱਕ ਪ੍ਰਾਪਤ ਨਹੀਂ ਕੀਤੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਸਿੱਖੀ ਧਾਰਨ ਕਰ ਲਓ, ਕੋਈ ਪਤਾ ਨਹੀਂ ਜ਼ਿੰਦਗੀ ਨੇ ਕਿਹੜੇ ਮੋੜ ਤੇ ਤੁਹਾਨੂੰ ਜਵਾਬ ਦੇ ਦੇਣਾ। ਜੇ ਨਿਗੁਰੇ ਹੋ ਕੇ ਜ਼ਿੰਦਗੀ ਵਿੱਚ ਗੁਰਮੁਖੋ ਜਾਣਾ ਤਾਂ ਖਿਆਲ ਰੱਖਿਓ, ਬਾਜਾਂ ਵਾਲੇ ਨੇ ਸਾਡੀ ਬਾਂਹ ਨਹੀਂ ਫੜਨੀ। ਮੈਨੂੰ ਬੜੀ ਇਹ ਖੁਸ਼ੀ ਨਾਲ ਇੱਕ ਵਾਰੀ ਸਾਡੇ ਘਰ ਡੱਲੇਵਾਲ ਸਾਹਿਬ ਗਏ ਸੀ, ਉੱਥੇ ਇੱਕ ਮੋਰਚਾ ਲੱਗਿਆ ਸੀ ਸਾਡੇ ਭਿੱਖੀ, ਉਦੋਂ ਗਏ ਤੇ ਮੈਨੂੰ ਖੁਸ਼ੀ ਦੀ ਗੱਲ ਇਹ ਹੋਈ ਕਿ ਡੱਲੇਵਾਲ ਸਾਹਿਬ ਆਪ ਅੰਮ੍ਰਿਤ ਦੇ ਧਾਰਨੀ ਨੇ, ਪੰਜੇ ਕਕਾਰਾਂ ਦੇ ਧਾਰਨੀ ਨੇ। ਤੇ ਗੁਰਮੁਖੋ ਮੈਂ ਬੇਨਤੀ ਕਰਾਂ, ਜਿਹੜੇ ਅਜੇ ਤੱਕ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਸਿੱਖੀ ਪ੍ਰਾਪਤ ਨਹੀਂ ਕਰ ਸਕੇ, ਉਹ ਕਰਮਾਂ ਵਾਲਿਓ, ਸਾਡੇ ਲਈ ਸਤਿਗੁਰਾਂ ਨੇ ਸਾਰਾ ਪਰਿਵਾਰ ਸਰਵੰਸ ਕੁਰਬਾਨ ਕੀਤਾ, ਪਰ ਗੁਰਮੁਖੋ ਕਿਸੇ ਗੱਲ ਤੇ ਸਮਝੌਤਾ ਨਹੀਂ ਕੀਤਾ। ਜੇ ਅਸੀਂ ਸਮਝੌਤੇ ਕਰਨ ਵਾਲੇ ਦੀ ਕੌਮ ਹੁੰਦੇ, ਜੇ ਸਮਝੌਤੇ ਕਰਨ ਵਾਲਾ ਸਾਡਾ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਹੁੰਦਾ, ਤਾਂ ਸਾਨੂੰ ਆ ਅੱਜ ਮੋਰਚੇ ਲਾਉਣ ਦੀ ਲੋੜ ਨਾ ਪੈਂਦੀ। ਸਾਡੀ ਕੌਮ ਨੇ, ਸਾਡੇ ਪਿਤਾ ਨੇ ਕਦੇ ਕਿਸੇ ਗੱਲ ਤੇ ਸਮਝੌਤਾ ਨਹੀਂ ਕੀਤਾ। ਜੇ ਸਮਝੌਤਾ ਕਰਨਾ ਹੁੰਦਾ ਤਾਂ ਚਾਰ ਸਾਹਿਬਜ਼ਾਦੇ ਸ਼ਹੀਦ ਨਾ ਕਰਵਾਉਣੇ ਪੈਂਦੇ। ਗੁਰਮੁਖੋ ਆਪਣੀ ਬੁੱਢੀ ਮਾਂ ਠੰਡੇ ਬੁਰਜ ਵਿੱਚ ਉਹਦੀ ਸ਼ਹਾਦਤ ਨਾ ਹੁੰਦੀ। ਗੁਰਮੁਖੋ ਮੈਂ ਬੇਨਤੀ ਕਰਾਂ, ਜੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਕਿਸੇ ਗੱਲ ਤੇ ਸਮਝੌਤਾ ਕਰਦੇ ਹੁੰਦੇ ਤਾਂ ਗੁਰਮੁਖੋ ਅੱਜ ਅਨੰਦਪੁਰ ਦੀ ਵਾਦੀ ਦੇ ਅੰਦਰ ਜਿੰਨੀ ਸੰਗਤ ਜਾਂਦੀ ਹੈ, ਇਹ ਇੰਨਾ ਸੰਗਤਾਂ ਦਾ ਇਕੱਠ ਨਾ ਹੁੰਦਾ। ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਗੁਰਮੁਖੋ ਜਿਵੇਂ ਅਸੀਂ ਨਤਮਸਤਕ ਹੋ ਕੇ ਉਸ ਕੁਰਬਾਨੀ ਨੂੰ, ਮਹਾਨ ਕੁਰਬਾਨੀ ਨੂੰ ਯਾਦ ਕਰਦੇ ਹਾਂ, ਕੋਈ ਯਾਦ ਨਾ ਕਰਦਾ। ਖਿਆਲ ਰੱਖਿਓ, ਇਤਿਹਾਸ ਸਿਰਜਣ ਲਈ ਕੁਰਬਾਨੀਆਂ ਵੀ ਕਰਨੀਆਂ ਪੈਂਦੀਆਂ, ਜਿੰਦ ਜਾਨ ਵੀ ਦਾਅ ਤੇ ਲਾਉਣੀ ਪੈਂਦੀ ਹੈ, ਜਿਵੇਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਲਾਈ ਹੋਈ ਹੈ। ਸਾਡੇ ਲਈ, ਸਾਡੇ ਸਾਰਿਆਂ ਲਈ, ਸਾਡੇ ਪੰਜਾਬ ਲਈ, ਹਰਿਆਣੇ ਲਈ, ਉਹਨਾਂ ਕਿਸਾਨਾਂ ਲਈ ਜਿਨ੍ਹਾਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਨੇ, ਬਾਜਾਂ ਵਾਲੇ ਨੇ ਔਰ ਬਾਬਾ ਬੰਦਾ ਸਿੰਘ ਬਹਾਦਰ ਦੀ ਕੁਰਬਾਨੀ ਨੇ ਗੁਰਮੁਖੋ ਜੰਗੀਰਾਂ ਬਖਸ਼ੀਆਂ, ਜ਼ਮੀਨਾਂ ਬਖਸ਼ੀਆਂ। ਯਾਦ ਰੱਖਿਆ ਕਰੋ ਉਸ ਮਹਾਨ ਯੋਧੇ ਨੂੰ। ਉਸ ਮਹਾਨ ਯੋਧੇ ਦੇ ਨਾਲ ਕਿੰਨੇ ਰੰਗਰੇਟੇ ਸਿੱਖਾਂ ਨੇ, ਮਜ਼੍ਹਬੀ ਸਿੱਖਾਂ ਨੇ ਆ ਜ਼ੰਗੀਰਾਂ ਤੁਹਾਨੂੰ ਦਿਵਾਉਣ ਵਾਸਤੇ ਆਪਣੀ ਜਿੰਦ ਜਾਨ ਜਾਨ ਤੇ ਲਾਈ ਹੈ।
ਕਿੰਨਿਆਂ ਨੇ ਆਪਣੇ ਜਿਗਰ ਦਾ ਖੂਨ ਡੋਲ੍ਹਿਆ। ਰੌਲਾ ਕੀ ਹੈ? ਰੌਲਾ ਸਾਥੋਂ ਸਾਡਾ ਇਤਿਹਾਸ ਹੀ ਲੁਕੋਇਆ ਗਿਆ ਅਜੇ ਤੱਕ। ਉਹ ਇਤਿਹਾਸ ਨੂੰ ਯਾਦ ਕਰੋ ਕਿਵੇਂ ਗੁਰਮੁਖੋ ਉਹਨਾਂ ਮਹਾਨ ਯੋਧਿਆਂ ਨੇ ਆਪਣੇ ਆਪ ਨੂੰ ਕੁਰਬਾਨ ਕਰਕੇ ਸਾਨੂੰ ਆਹ ਕੁਛ ਬਖਸ਼ਿਸ਼ ਕੀਤਾ, ਸਾਨੂੰ ਦਵਾਇਆ। ਤੇ ਜੇ ਇਹ ਸਾਰਾ ਕੁਝ ਅੱਗੇ ਆਪਣੀਆਂ ਪੀੜ੍ਹੀਆਂ ਤੱਕ ਦੇਣਾ ਚਾਹੁੰਦੇ ਹੋ ਤਾਂ ਗੁਰਮੁਖੋ ਇਹਨਾਂ ਮੋਰਚਿਆਂ ਵਿੱਚ ਹਿੱਕ ਡਾਹ ਕੇ ਡਟੇ ਰਹੋ। ਸਾਡੀ ਅੱਜ ਦੀ ਹਾਜ਼ਰੀ ਇੰਨੀ ਕੁ ਪ੍ਰਵਾਨ ਕਰਿਓ, ਜਿੰਨੀ ਸੰਗਤ ਸਾਡੇ ਨਾਲ ਸਾਡੇ ਨਗਰ ਭੀਖੀ ਡਿਸਟ੍ਰਿਕਟ ਮਾਨਸਾ ਤੋਂ ਆਈ ਹੈ, ਉਹ ਸੰਗਤ ਦਾ, ਮਾਤਾਵਾਂ ਦਾ, ਭੈਣਾਂ ਦਾ, ਬੀਬੀਆਂ ਦਾ, ਵੀਰ ਤੇ ਬਜ਼ੁਰਗ ਨੌਜਵਾਨਾਂ ਦਾ ਧੰਨਵਾਦ। ਤੇ ਨਾਲ ਹੀ ਸਾਡੇ ਨਗਰ ਦੀ ਜਿਹੜੀ ਜਥੇਬੰਦੀ ਹੈ, ਸਰਦਾਰ ਗੁਰਚਰਨ ਸਿੰਘ ਭੀਖੀ, ਜਿਹੜੇ ਡੱਲੇਵਾਲ ਸਾਹਿਬ ਨਾਲ ਯੂਨੀਅਨ ਦੇ ਵਿੱਚ ਸੇਵਾ ਕਰ ਰਹੇ ਨੇ ਪਿਛਲੇ ਲੰਬੇ ਸਮੇਂ ਤੋਂ, ਸਾਰੀ ਉਮਰ ਹੀ ਇਹਨਾਂ ਨੇ ਗੁਰਮੁਖੋ ਕਿਸਾਨੀ ਲਈ ਔਰ ਮੋਰਚਿਆਂ ਦੇ ਲਈ ਲਾਈ ਹੈ। ਉੱਥੋਂ ਦੇ ਸਾਰੇ ਗੁਰਮੁਖ ਪਿਆਰੇ ਜਿਨ੍ਹਾਂ ਦੇ ਮੈਂ ਨਾਮ ਨਹੀਂ ਜਾਣਦਾ ਸਾਰਿਆਂ ਦੇ, ਇਸ ਕਰਕੇ ਉਹਨਾਂ ਸਾਰਿਆਂ ਦਾ ਧੰਨਵਾਦ। ਇੰਨੀ ਕੁ ਬੇਨਤੀ ਦਾਸ ਦੀ ਪ੍ਰਵਾਨ ਕਰਿਓ, ਹਾਜ਼ਰੀ ਪ੍ਰਵਾਨ ਕਰਿਓ। ਗੁਰੂ ਸਾਹਿਬ ਕਿਰਪਾ ਕਰਨ ਕਿ ਸਾਨੂੰ ਫਿਰ ਮੌਕਾ ਮਿਲੇ ਕਿ ਕਦੇ ਫਿਰ ਅਸੀਂ ਤੁਹਾਡੇ ਸੰਗਤ ਦੇ ਰੂਬਰੂ ਹੋਈਏ। 4 ਤਰੀਕ ਵਾਲਾ ਵੱਡਾ ਪ੍ਰੋਗਰਾਮ, ਉਹਦੇ ਲਈ ਵੀ ਸੰਗਤਾਂ ਨੂੰ ਬੇਨਤੀ ਕਰੂੰਗਾ ਕਿ ਉਹਦੇ ਵਿੱਚ ਵੱਡੀ ਸ਼ਮੂਲੀਅਤ ਸੰਗਤਾਂ ਦੀ ਲੈ ਕੇ ਆਓ। ਅਸੀਂ ਵੀ ਕੋਸ਼ਿਸ਼ ਕਰਾਂਗੇ, ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।